ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਰਾਜਸਥਾਨ ਦੇ ਗੋਲੂਵਾਲਾ ਮੰਡੀ ਦੇ ਅੰਦਰ ਆਉਂਦੇ ਗੁਰਦੁਆਰਾ ਮਹਿਤਾਬਗੜ੍ਹ ਵਿਖੇ ਜੋ ਵਾਪਰਿਆ, ਉਹ ਕਿਸੇ ਵੀ ਲੋਕਤਾਂਤਰਿਕ ਦੇਸ਼ ਵਾਸਤੇ, ਡੈਮੋਕ੍ਰੈਟਿਕ ਕੰਟਰੀ ਵਾਸਤੇ ਮੰਦਭਾਗਾ ਹੀ ਕਿਹਾ ਜਾ ਸਕਦਾ, ਚੰਗਾ ਨਹੀਂ ਕਿਹਾ ਜਾ ਸਕਦਾ। ਅੱਧੀ ਰਾਤ ਨੂੰ ਗੁੰਡਾ ਤੱਤਵ ਬਿਨਾਂ ਕਿਸੇ ਵਾਰਨਿੰਗ ਤੋਂ, ਬਿਨਾਂ ਕਿਸੇ ਖਾਸ ਗੱਲਬਾਤ ਤੋਂ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਏ ਤੇ ਅੰਦਰ ਮੌਜੂਦ ਸਿੰਘਾਂ ਦੇ ਉੱਤੇ ਅਟੈਕ ਕਰ ਦਿੱਤਾ। ਉਸ ਅਟੈਕ ਦੀਆਂ ਜੋ ਵੀਡੀਓ ਸਾਹਮਣੇ ਆ ਰਹੀਆਂ ਨੇ, ਖਾਸ ਤੌਰ ਤੇ ਜਿਹੜੇ ਸਿੰਘ ਜ਼ਖਮੀ ਹੋਏ ਨੇ, ਨੌਜਵਾਨ ਬੱਚਿਆਂ ਨੂੰ ਵੀ ਨਹੀਂ ਬਖਸ਼ਿਆ ਗਿਆ, ਨਾ ਛੋਟੇ ਬੱਚਿਆਂ ਨੂੰ ਬਖਸ਼ਿਆ ਗਿਆ, ਨਾ ਔਰਤਾਂ ਨੂੰ ਤੇ ਨਾ ਹੀ ਉੱਥੇ ਕੰਮ ਕਰ ਰਹੇ ਸੇਵਾਦਾਰਾਂ ਨੂੰ, ਨਿਹੰਗ ਸਿੰਘਾਂ ਨੂੰ, ਕਿਸੇ ਨੂੰ ਨਹੀਂ ਬਖਸ਼ਿਆ ਗਿਆ। ਤੇ ਜੋ ਉਹਨਾਂ ਦੀ ਵੀਡੀਓ ਸਾਹਮਣੇ ਆ ਰਹੀਆਂ ਨੇ ਹਸਪਤਾਲ ਦੇ ਵਿੱਚੋਂ ਜ਼ਖਮੀ ਹੋਇਆਂ ਦੀਆਂ, ਬੱਚੇ ਜਿਹੜੇ ਨੇ ਉਹ ਖੂਨ ਦੀ ਉਲਟੀ ਕਰ ਰਹੇ ਨੇ ਔਰ ਬਜ਼ੁਰਗ ਜਿਹੜੇ ਨੇ ਉਹ ਬੁਰੀ ਤਰ੍ਹਾਂ ਜਿਹੜੇ ਨੇ ਜ਼ਖਮੀ ਨੇ, ਬੜੀ ਬੁਰੀ ਤਰ੍ਹਾਂ ਮਾਰਿਆ ਗਿਆ ਹੈ ਔਰ ਇੱਥੋਂ ਤੀਕਣ ਕਿਹਾ ਗਿਆ ਹੈ ਕਿ ਉਹਨਾਂ ਦੇ ਵਿੱਚੋਂ ਕੁਝ ਦੀ ਹਾਲਤ ਜਿਹੜੀ ਹੈ ਉਹ ਬੜੀ ਮਾੜੀ ਹੈ। ਆਜ਼ਾਦ ਦੇਸ਼ ਦੇ ਵਿੱਚ ਕਿਸੇ ਵੀ ਦੇ ਨਾਲ ਵੀ ਅਜਿਹੀ ਘਟਨਾ ਜਿਹੜੀ ਹੈ ਉਹ ਚੰਗੀ ਨਹੀਂ ਹੈ, ਉਹ ਡੈਮੋਕ੍ਰੇਸੀ ਵਾਸਤੇ ਚੰਗੀ ਨਹੀਂ ਹੈ, ਉਹ ਲੋਕਤੰਤਰ ਦੀਆਂ ਨੀਵਾਂ ਜਿਹੜੀਆਂ ਨੇ ਉਹ ਕਮਜ਼ੋਰ ਕਰਦੀ ਹੈ, ਮਜ਼ਬੂਤ ਨਹੀਂ ਕਰਦੀ। ਸਿੱਖ ਕੌਮ ਦੇ ਵਿੱਚ ਅੱਗੇ ਬੜੇ ਰੋਸ ਨੇ, ਕਿਉਂਕਿ ਗੁਰਦੁਆਰਾ ਡਾਂਗਮਾਰ, ਗੁਰਦੁਆਰਾ ਗਿਆਨ ਗੋਦੜੀ ਅਤੇ ਗੁਰਦੁਆਰਾ ਜਿਹੜਾ ਹੈ ਹੋਰ ਕਈ ਜਿਹੜੇ ਸਿੱਖਾਂ ਦੇ ਗੁਰਦੁਆਰੇ ਹੈ ਜਿਨ੍ਹਾਂ ਨੂੰ ਇੱਕ ਇੱਕ ਕਰਕੇ ਕਬਜ਼ੇ ਕੀਤੇ ਗਏ ਤੇ ਉਹ ਰੌਲੇ ਅਦਾਲਤਾਂ ਵਿੱਚ ਚੱਲ ਰਹੇ ਨੇ। ਪਰ ਕੱਲ੍ਹ ਜੋ ਕੁਝ ਰਾਜਸਥਾਨ ਦੇ ਵਿੱਚ ਵਾਪਰਿਆ, ਰਾਜਸਥਾਨ ਦੇ ਵਿੱਚ ਪਹਿਲਾਂ ਵੀ ਅਜਿਹੀਆਂ ਕਈ ਘਟਨਾਵਾਂ ਹੋ ਚੁੱਕੀਆਂ ਨੇ ਜਿੱਥੇ ਉੱਥੇ ਸਿੱਖਾਂ ਨੂੰ ਬੇਗਾਨਗੀ ਦਾ ਅਹਿਸਾਸ ਕਰਵਾਇਆ ਜਾਂਦਾ ਹੈ, ਉਹਨਾਂ ਨੂੰ ਲੱਗਦਾ ਕਿ ਸਾਡੇ ਨਾਲ ਜ਼ੁਲਮ ਹੋ ਰਿਹਾ ਹੈ, ਸਾਡੇ ਨਾਲ ਧੱਕਾ ਹੋ ਰਿਹਾ ਹੈ। ਪਰ ਕੱਲ੍ਹ ਜੋ ਰਾਜਸਥਾਨ ਦੀ ਮੰਡੀ ਗੋਲੂਵਾਲ ਦੇ ਗੁਰਦੁਆਰਾ ਮਹਿਤਾਬਗੜ੍ਹ ਵਿਖੇ ਹੋਇਆ, ਉਹ ਸਵਾਏ ਗੁੰਡਾਗਰਦੀ, ਸਵਾਏ ਬੁਰਸ਼ਾਗਰਦੀ ਔਰ ਸਵਾਏ ਧੱਕੇਸ਼ਾਹੀ ਤੋਂ ਕੁਝ ਵੀ ਨਹੀਂ ਕਿਹਾ ਜਾ ਸਕਦਾ। ਕੇਵਲ ਸਿੱਖ ਹੀ ਨਹੀਂ, ਮੈਂ ਸਮਝਣਾ ਕਿ ਕੋਈ ਵੀ ਇਨਸਾਨ ਜਿਹਨੂੰ ਮਾੜਾ ਮੋਟਾ ਵੀ ਮਨੁੱਖੀ ਅਧਿਕਾਰਾਂ ਦੇ ਨਾਲ ਪਿਆਰ ਹੈਗਾ, ਜਿਹਨੂੰ ਲੱਗਦਾ ਹੈ ਕਿ ਨਹੀਂ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਇਸ ਦੇਸ਼ ਦੇ ਵਿੱਚ ਕੰਮ ਹੋਣੇ ਚਾਹੀਦੇ ਨੇ, ਉਹ ਸਾਰਿਆਂ ਨੂੰ ਇਹ ਵੀਡੀਓ ਵੇਖਣ ਤੋਂ ਬਾਅਦ ਜ਼ਰੂਰ ਠੇਸ ਪਹੁੰਚੇਗੀ। ਵੀਡੀਓ ਦੇ ਵਿੱਚ ਸਾਫ਼ ਨਜ਼ਰ ਆ ਰਿਹਾ ਕਿ ਜਿਹੜੇ ਸਿੰਘ ਨੇ ਉਹ ਬੁਰੀ ਤਰ੍ਹਾਂ ਫੱਟੜ ਨੇ, ਬਹੁਤ ਬੁਰੀ ਤਰ੍ਹਾਂ ਅਟੈਕ ਕੀਤਾ ਗਿਆ ਹਥਿਆਰਾਂ ਦੇ ਨਾਲ, ਇੱਥੋਂ ਤੱਕ ਕਿ ਜਿਹੜੇ ਨੌਜਵਾਨ ਬੱਚੇ ਨੇ ਉਹ ਖੂਨ ਦੀ ਉਲਟੀਆਂ ਵੀ ਕਰ ਰਹੇ ਨੇ। ਔਰ ਇਹ ਜਿਹੜਾ ਅਟੈਕ ਹੋਇਆ ਇਹ ਅਚਾਨਕ ਹੋਇਆ, ਅੱਧੀ ਰਾਤ ਨੂੰ ਹੋਇਆ, ਜਦੋਂ ਸਿੰਘ ਜਿਹੜੇ ਨੇ ਸੁੱਤੇ ਹੋਏ ਸਨ, ਕਿਉਂਕਿ ਸਵੇਰੇ ਉੱਠ ਕੇ ਮਹਾਰਾਜ ਦੇ ਪ੍ਰਕਾਸ਼ ਤੇ ਬਾਕੀ ਜਿਹੜੇ ਕੰਮ ਨੇ, ਕਾਰਜ ਨੇ ਉਹ ਕਰਨੇ ਹੁੰਦੇ ਨੇ। ਉਹ ਸੁੱਤਿਆਂ ਦੇ ਉੱਤੇ ਅਟੈਕ ਕਰਕੇ ਬੀਬੀਆਂ, ਬੱਚੇ, ਬਜ਼ੁਰਗ ਜੋ ਵੀ ਉੱਥੇ ਮੌਜੂਦ ਸਨ, ਸਭ ਦੇ ਉੱਤੇ ਬੁਰੀ ਤਰ੍ਹਾਂ ਅਟੈਕ ਕੀਤਾ ਗਿਆ। ਇਹ ਵੀ ਦੱਸਿਆ ਜਾਂਦਾ ਹੈ ਕਿ ਬੀਬੀ ਹਰਮੀਤ ਕੌਰ ਜੀ ਅਤੇ ਕੁਝ ਸਿੰਘ ਗਾਇਬ ਨੇ, ਜਿਨ੍ਹਾਂ ਦਾ ਪਤਾ ਵੀ ਨਹੀਂ ਲੱਗ ਰਿਹਾ ਕਿ ਉਹ ਕਿੱਥੇ ਨੇ। ਇਹ ਪੂਰੀ ਘਟਨਾ ਕੀ ਹੈ, ਇਹਦੇ ਬਾਰੇ ਇੱਕ ਵਾਰੀ ਆਪਾਂ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਹੜੇ ਰਾਜਸਥਾਨ ਦੇ ਉੱਘੇ ਸਿੱਖ ਆਗੂ ਨੇ, ਸਿੱਖ ਮਸਲਿਆਂ ਵਿੱਚ ਵੱਧ ਚੜ੍ਹ ਕੇ ਅੱਗੇ ਆਉਂਦੇ ਨੇ ਤੇ ਰਾਤ ਹੀ ਉਹਨਾਂ ਨੇ ਲਾਈਵ ਵੀਡੀਓ ਪਾ ਕੇ ਸਾਰੀ ਘਟਨਾ ਦੀ ਜਾਣਕਾਰੀ ਦਿੱਤੀ ਸੀ। ਇੱਕ ਵਾਰ ਉਹਨਾਂ ਨਾਲ ਗੱਲਬਾਤ ਕਰਨੇ ਆ ਕਿ ਇਹ ਮਸਲਾ ਹੈ ਕੀ ਤੇ ਕਿਉਂ ਇਦਾਂ ਹੋਇਆ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਪ੍ਰਿਤਪਾਲ ਸਿੰਘ ਪੰਨੂ, Ek Onkar Media, ਕਰਨਾਲ ਹਰਿਆਣੇ ਤੋਂ ਆਪ ਜੀ ਨਾਲ ਅਰਜ਼ ਕਰ ਰਹੇ ਹਾਂ। ਜਿਹੜਾ ਕੱਲ੍ਹ ਇਹ ਮੁੱਦਾ ਹੋਇਆ, ਇਹ ਕੀ ਪੂਰਾ ਹੋਇਆ ਕੀ ਔਰ ਇਹਦੇ ਪਿੱਛੇ ਰੀਜ਼ਨ ਕੀ ਹੈ, ਕਿਉਂ ਇਹੋ ਜਿਹੀ ਨੌਬਤ ਆਈ ਹੈ?
ਜੀ ਪੰਨੂ ਸਾਹਿਬ। ਪੰਨੂ ਸਾਹਿਬ, ਵੀ ਰਾਜਸਥਾਨ 'ਚ ਦੋ ਤਿੰਨ ਸਥਾਨ ਹੈ ਜਿਹੜੇ ਸਿੱਖ ਜਥੇਬੰਦੀਆਂ ਦੇ ਕੇਂਦਰ ਬਿੰਦੂ ਸਿੱਖ ਸੰਘਰਸ਼ਾਂ ਦੇ।
ਜੀ।
ਗੰਗਾਨਗਰ ਬਾਬਾ ਦੀਪ ਸਿੰਘ ਗੁਰਦੁਆਰਾ ਹੋ ਗਿਆ ਜੀ, ਤੇ ਗੋਲੂ ਵਾਲਾ ਜਿਹੜਾ ਹਨੂੰਮਾਨਗੜ੍ਹ ਜ਼ਿਲ੍ਹੇ 'ਚ ਪੈਂਦਾ ਗੁਰਦੁਆਰਾ ਮਹਿਤਾਬਗੜ੍ਹ ਸਾਹਿਬ ਜੀ।
ਜੀ। ਜੀ।
ਹੁਣ ਗੋਲੂ ਵਾਲਾ ਜਿਹੜਾ ਪਿੰਡ ਹੈਗਾ, ਉਸ 'ਚ ਜਾਟ ਲੋਬੀ ਜ਼ਿਆਦਾ ਹੈਗੀ ਆ, ਦੂਜੇ ਗੈਰ ਸਿੱਖ ਜ਼ਿਆਦਾ ਹੈਗੇ ਆ, ਸਿੱਖ ਬਹੁਤ ਘੱਟ ਹੈਗੇ ਉੱਥੇ ਜਾ ਕੇ।
ਜੀ।
ਜਿੰਨੇ ਵੀ ਸਿੱਖ ਸੰਘਰਸ਼ ਹੋਏ ਆ, ਭਾਵੇਂ ਉਹ ਸਿਵਲ ਜੱਜ ਦਾ ਐਗਜ਼ਾਮ ਹੋਵੇ, ਜੈਪੁਰ 'ਚ ਕਿਰਪਾਨਾਂ ਉਤਾਰੀਆਂ ਬੱਚਿਆਂ ਦੀਆਂ, ਤਾਂ ਬੀਬੀ ਹਰਮੀਤ ਕੌਰ ਨੇ ਉੱਥੇ ਜਾ ਕੇ ਲੜਾਈ ਲੜੀ।
ਜੀ।
ਜੇ ਜੈਸਰ ਸੰਘੀਆਂ ਨੇ ਲਿਖ ਕੇ ਪਾਇਆ ਵੀ ਪੰਜਾਬ 'ਚ ਹੜ੍ਹ ਆਇਆ, ਸਿੱਖ ਸਾਰੇ ਮਰ ਜਾਣੇ ਚਾਹੀਦੇ ਆ, ਤਾਂ ਬੀਬੀ ਹਰਮੀਤ ਕੌਰ ਉੱਥੇ ਪਹੁੰਚੀ।
ਹੂੰ ਹੂੰ
ਜੇ ਚੋਣਾਂ 'ਚ ਕਿਰਪਾਨਾਂ ਉਤਾਰੀਆਂ ਤਾਂ ਬੀਬੀ ਹਰਮੀਤ ਕੌਰ ਉੱਥੇ ਪਹੁੰਚੀ। ਹਰ ਕੰਮਾਂ ਤੇ ਸੋਸ਼ਲ ਕੰਮਾਂ 'ਚ ਬੀਬੀ ਹਰਮੀਤ ਕੌਰ ਨੇ ਮੋਹਰੀ ਰੋਲ ਅਦਾ ਕੀਤਾ।
ਇਹ ਉੱਥੇ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਨੇ ਜੀ?
ਮੁੱਖ ਪ੍ਰਬੰਧਕ ਹੈ ਜੀ, 2017 ਤੋਂ ਕਮੇਟੀ ਹੈ, ਉਸ ਕਮੇਟੀ ਦੀ ਪ੍ਰਧਾਨ ਹੈ ਜੀ ਉਹ।
ਜੀ।
ਹੜ੍ਹ ਆਏ ਤਾਂ ਬੜੀ ਸੇਵਾ ਸੰਭਾਲੀ ਉਹਨੇ, ਜਦੋਂ ਪਿੱਛੇ ਮੀਂਹ ਆਇਆ ਜ਼ਿਆਦਾ ਤਾਂ ਉਹਨੇ ਗੋਲੂ ਵਾਲੇ ਸੇਵਾ ਸੰਭਾਲੀ, ਵਿਆਹ ਕਰਾਉਂਦੀ ਗਰੀਬ ਬੱਚਿਆਂ ਦੇ 17 ਨਗਰ ਕੀਰਤਨ ਕੱਢੇ ਆ। ਉੱਥੇ ਉਹ ਲੋਕਾਂ ਦੀ ਅੱਖ 'ਚ ਕਿਰਕਰੀ ਸੀਗੀ।
ਜੀ।
ਹੁਣ ਜਿਵੇਂ ਬੀਜੇਪੀ ਦੇ ਸੰਘ ਦੇ ਖਿਲਾਫ ਲੜਾਈ ਸ਼ੁਰੂ ਕੀਤੀ ਸੀ ਜਥੇਬੰਦੀਆਂ ਨੇ, ਉਹਦੇ ਬੀਬੀ ਵੀ ਇੱਕ ਅਹਿਮ ਹਿੱਸਾ ਸੀ ਉਸ ਸੰਘਰਸ਼ ਦਾ ਜੀ।
ਜੀ। ਜੀ।
ਇਹਨਾਂ ਦੀ ਅੱਖ ਤੇ ਕਿਰਕਰੀ ਸੀਗੀ ਤੇ ਇਹ ਬੜੇ ਚਿਰ ਤੋਂ ਪਹਿਲਾਂ ਉਹਨਾਂ ਨੇ ਮੇਰੇ ਤੇ ਕੇਸ ਪਾਇਆ ਦੇਸ਼ ਦਰੋਹ ਦਾ, ਫਿਰ ਬਾਬਾ ਗਗਨਦੀਪ ਸਿੰਘ ਤੇ ਕੇਸ ਪਾਇਆ, ਫਿਰ ਸੂਰਜਮੁਨੀ ਕਾਂਡ ਵਾਲੇ ਭਾਈ ਨਿਰਮਲ ਸਿੰਘ ਖਰਲੀਆਂ ਤੇ ਕੇਸ ਪਾਇਆ।
ਜੀ। ਇਹ ਸਾਰੇ ਰਾਜਸਥਾਨ ਦੇ ਸਿੱਖ ਨੇ ਜੀ?
ਇਹ ਸਾਰੇ ਰਾਜਸਥਾਨ ਦੇ ਸਿੱਖ ਹੈ ਜੀ, ਜਿਹੜੇ ਮੇਨ ਮੁਖੀ ਸਿੱਖ ਹੈ ਜਥੇਬੰਦੀਆਂ ਦੇ ਜੀ, ਠੀਕ ਹੈ ਨਾ ਜੀ।
ਜੀ। ਜੀ।
ਫਿਰ ਹੁਣ ਵਾਰੀ ਆ ਗਈ ਬੀਬੀ ਹਰਮੀਤ ਕੌਰ ਦੀ। ਇਹ ਲੋਕ ਦਬਾਅ ਬਣਾ ਕੇ ਬੀਬੀ ਹਰਮੀਤ ਕੌਰ ਨੂੰ ਉੱਥੋਂ ਦੀ ਕੱਢਣਾ ਚਾਹੁੰਦੇ ਸੀਗੇ ਵੀ ਕਿਸੇ ਤਰੀਕੇ ਇਸ ਥਾਂ ਤੇ ਜਿਹੜੀ ਸਿੱਖ ਸੋਚ ਹੈ ਨਾ ਉਹ ਨਾ ਪਨਪੇ।
ਜੀ।
ਤੇ ਉਹਦੇ ਤੇ ਇੱਕ ਜਿਹੜੇ ਇੱਥੇ ਦੇ ਐਮਐਲਏ ਹੈਗੇ ਆ ਬੀਜੇਪੀ ਦੇ, ਉਹ ਉਹਨਾਂ ਨੇ ਜ਼ਿੰਮੇ ਲਾਈ ਸੀ ਸੰਘ ਤੇ ਬੀਜੇਪੀ ਨੇ।
ਜੀ।
ਮੁੜ ਕੇ ਕੀ ਹੈ, ਸਿੱਖ ਬਹੁਤ ਘੱਟ ਹੈਗੇ ਆ ਤੇ ਇਹਨਾਂ ਨੇ ਕੀ ਕੀਤਾ ਵੀ ਉੱਥੇ ਹਰੀ ਦਾ ਮੰਦਿਰ ਹੈਗਾ ਗੋਲੂ ਵਾਲੇ, ਹਰੀ ਦਾ ਮੰਦਿਰ ਸਾਰੇ ਜਿੰਨੇ ਵੀ ਗੈਰ ਸਿੱਖ ਹੈ, ਜਿਹੜੇ ਦੋਖੀ ਹੈ, ਜਿਹੜੇ ਛੇਕੇ ਅਕਾਲ ਤਖਤ ਸਾਹਿਬ ਤੋਂ ਛੇਕੇ ਬੰਦੇ ਵੀ, ਉਹਦੀ ਅਗਵਾਈ ਚ ਇਹਨਾਂ ਨੇ ਇਕੱਠ ਕੀਤਾ ਤੇ ਮੰਦਿਰ ਤੋਂ ਗੁਰਦੁਆਰੇ ਨੂੰ ਉਹਨਾਂ ਨੇ ਹਮਲਾ ਕੀਤਾ।
ਹੂੰ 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 ਜੀ। ਇਹ ਕੱਲ੍ਹ ਰਾਤ ਨੂੰ ਹੋਇਆ।
ਉਹ ਦਿਨ ਇਹ ਗੱਲ 4 ਦਿਨ ਪੁਰਾਣੀ, 5 ਦਿਨ ਪੁਰਾਣੀ ਗੱਲ ਹੈ ਜੀ।
ਅੱਛਾ, 4 ਦਿਨ ਪਹਿਲਾਂ ਵੀ ਹੋਇਆ ਇਹ?
ਹਾਂਜੀ
4 ਦਿਨ ਪਹਿਲਾਂ ਵੀ ਹਮਲਾ ਹੋਇਆ।
ਹਾਂਜੀ ਹਾਂਜੀ, ਪਹਿਲਾਂ ਉਹ ਵੀ ਸਾਰਾ ਪਿਆ ਸੀ ਇਸ ਮੁੰਡੇ, ਬਹੁਤ ਰੌਲਾ ਪਿਆ ਸੀ ਉਹਦਾ ਜੀ।
ਜੀ।
ਉਦੋਂ ਫਿਰ ਇਹਨਾਂ ਨੇ ਜਦੋਂ ਹਮਲਾ ਕੀਤਾ ਤੇ ਅੱਗੋਂ ਬੀਬੀ ਹੁਣ ਸਾਰੇ ਸਿੰਘ ਕਿਰਪਾਨਾਂ ਲਾ ਕੇ ਨਿਕਲ ਆਏ ਬਾਹਰ ਜੀ, ਤੇ ਇਹ ਸਾਰੇ ਭੱਜ ਗਏ।
ਜੀ। ਜੀ।
ਭੱਜ ਗਏ ਤੇ ਬੇਇੱਜ਼ਤੀ ਬੜੀ ਹੋਈ। ਦੂਜਾ ਕੀ ਹੈ, ਬੀਜੇਪੀ ਤੇ ਸੰਘ ਨੰਗਾ ਹੋ ਗਿਆ ਵੀ ਇਹਨਾਂ ਨੇ ਜਿਹੜੇ ਮੰਦਰ ਇਕੱਠੇ ਕੀਤੇ ਨਾ ਜੀ, ਮੰਦਰ ਤੋਂ ਗੁਰਦੁਆਰਾ ਅਟੈਕ ਕਰਨਾ ਬੜੀ ਮਾੜੀ ਘਟਨਾ ਸੀਗੀ ਜੀ,
ਹੂੰ ਹੂੰ ਮਾੜੀ ਘਟਨਾ, ਇੱਕ ਧਰਮ ਸਥਾਨ ਤੋਂ ਦੂਜੇ ਧਰਮ ਸਥਾਨ 'ਤੇ ਹਮਲਾ ਕਰਨਾ ਬਹੁਤ ਮਾੜੀ ਗੱਲ ਹੈ।
ਬਹੁਤ ਮਾੜੀ ਗੱਲ ਹੈ ਹਨਾ। ਸੁਹਾਰਦ ਵਿਗਾੜਨ ਦੀ ਨੀਤੀ ਸੀਗੀ ਵੀ ਇੱਥੇ ਸੁਹਾਰਦ ਖਤਮ ਕੀਤਾ ਜਾਵੇ, ਇਸੇ ਘੱਟ ਗਿਣਤੀ 'ਚ ਹੈ, ਦਿੱਲੀ ਹਾਲ ਨਾ ਕੀਤਾ ਜਾਵੇ ਜੀ।
ਜੀ। ਜੀ।
ਪਰ ਉੱਥੇ ਲੋਕ ਸਮਝਦਾਰ ਸੀਗੇ, ਲੋਕਾਂ ਨੇ ਇਸ ਗੱਲ ਦੀ ਬੜੀ ਨਿੰਦਾ ਕੀਤੀ ਬੀਜੇਪੀ ਦੀ।
ਹੂੰ ਹੂੰ
ਹੁਣ ਇਹਨਾਂ ਨੇ ਕੀ ਕੀਤਾ ਵੀ ਫਿਰ ਇੱਕ ਐਮਐਲਏ ਇੱਥੋਂ ਦਾ, ਉਹਨੇ ਕਰਤਾ ਵੀ 4 ਨੂੰ ਮੈਂ ਨਾਲ ਚੱਲੂੰਗਾ ਤੇ ਮੈਂ ਜਾ ਕੇ ਕਬਜ਼ਾ ਦਵਾਂਗਾ ਤੁਹਾਨੂੰ। ਉਹ ਬੀਜੇਪੀ ਦਾ ਐਮਐਲਏ ਹੈ ਜੀ,
ਹੂੰ ਹੂੰ ਕੀ ਨਾਮ ਹੈ ਉਹਦਾ ਜੀ?
ਤੇ ਉਹ ਦੱਸ ਦੂੰਗਾ ਨਾ ਤੁਹਾਨੂੰ, ਹੈ ਨਾ ਜੀ।
ਜੀ।
ਤੇ ਉਹਨੇ ਕੀ ਕੀਤਾ ਜੀ, ਅਸੀਂ ਫਿਰ ਉਦੋਂ ਮੁੜ ਕੇ ਅਸੀਂ ਡੀਜੀਪੀ ਨੂੰ, ਚੀਫ ਜਸਟਿਸ ਨੂੰ, ਪ੍ਰੈਜ਼ੀਡੈਂਟ ਨੂੰ, ਪੀਐਮ ਨੂੰ, ਸੀਐਮ ਨੂੰ, ਸਭ ਨੂੰ ਮੇਲ ਪਾ ਦਿੱਤੀ ਵੀ 4 ਤਰੀਕ ਨੂੰ ਹਮਲਾ ਹੋਊਗਾ ਗੁਰਦੁਆਰਾ ਸਾਹਿਬ ਤੇ।
ਇਹ ਤੁਸੀਂ ਐਡਵਾਂਸ ਮੇਲ ਪਹਿਲਾਂ ਪਾਈ ਹੋਈ ਹੈ?
ਐਡਵਾਂਸ ਮੇਲ ਪਾਤੀ ਅਸੀਂ, chief justice, supreme court, high court ਤੱਕ ਨੂੰ ਮੇਲ ਪਾਤੀ ਸਾਰੀ ਜੀ ਅਸੀਂ।
ਜੀ।
ਇਹਨਾਂ ਨੇ ਕੀ ਕੀਤਾ, ਅੱਜ ਕੁਛ ਜਾਟਾਂ ਦੇ ਮੁੰਡੇ ਗੈਰ ਸਿੱਖ ਸੀਗੇ, ਅੱਜ ਸਵੇਰੇ 3 ਵਜੇ ਇਹਨਾਂ ਨੇ ਪਿੱਛੋਂ ਕੰਧਾਂ ਟੱਪੀਆਂ ਤੇ ਚੁੱਪਚਾਪ ਨਾਲ ਜਿੱਥੇ ਸਿੰਘ ਸੁੱਤੇ ਹੋਏ ਸੀਗੇ, ਕੋਈ 20-25 ਸਿੰਘ ਸੀਗੇ ਉੱਥੇ ਜੀ, ਇਹਨਾਂ ਨੇ ਸੁੱਤੇ ਪਏ ਸਿੰਘਾਂ ਤੇ ਹਮਲਾ ਕਰਤਾ ਜੀ।
ਹੂੰ ਹੂੰ ਜੀ। ਜੀ।
10 10 ਸਾਲ ਦੇ ਬੱਚੇ ਵੀ ਵੱਢੇ ਇਹਨਾਂ ਨੇ ਉੱਥੇ ਜੀ।
ਓ ਵਾਹਿਗੁਰੂ।
ਤੁਸੀਂ ਮੇਰਾ ਤੁਸੀਂ ਵੇਖੋ ਆਈਡੀ ਦੇ ਛੋਟੇ ਛੋਟੇ ਬੱਚੇ, 9-9 ਸਾਲ ਦੇ ਬੱਚੇ ਵੱਢੇ ਇਹਨਾਂ ਉੱਥੇ ਜੀ ਉਹਨਾਂ ਨੇ।
ਜੀ।
ਉਸ ਤੋਂ ਬਾਅਦ ਇਹ ਉਹ ਬੀਬੀ ਦੇ ਗੇਟ ਗੁੱਟ ਭੰਨੇ ਇਹਨਾਂ ਨੇ ਜੀ, ਤੇ ਸਭ ਦੇ ਮੋਬਾਈਲ ਖੋਲੇ ਜੀ, ਸਾਰੇ ਕੁੱਟ ਕੇ ਕੱਢਤੇ, ਕੁਛ ਬੰਦੇ ਅੰਦਰ ਰੱਖ ਲਏ, 4 ਬੰਦੇ ਉਹਨਾਂ ਨੇ ਅੰਦਰ ਹੈਗੇ ਜਿਹੜੇ।
ਜੀ। ਜੀ।
ਉਸ ਤੋਂ ਬਾਅਦ ਜੀ ਹੁਣ ਸਭ ਦਾ ਇਲਾਜ ਕਰਾਇਆ, ਹੁਣ ਪੁਲਿਸ ਨੇ ਕੇਸ ਦਰਜ ਕਰ ਲਿਆ, ਪਰ ਇਹ ਸਾਰੀ ਸਾਜ਼ਿਸ਼ ਪੁਲਿਸ ਦੀ ਮਿਲੀ ਭੁਗਤ ਨਾਲ ਹੋਈ ਹੈ।
ਜੀ।
ਪੁਲਿਸ ਉੱਥੇ ਮੌਜੂਦ ਸੀਗੀ
ਜਦੋਂ ਇਹ ਹਮਲਾ ਹੋਇਆ ਉਦੋਂ ਪੁਲਿਸ ਮੌਕੇ ਤੇ ਮੌਜੂਦ ਸੀ?
ਜੀ, ਪੁਲਿਸ ਦਾ ਪੱਕਾ ਪਹਿਰਾ ਚੱਲ ਰਿਹਾ ਸੀਗਾ ਜੀ,
ਪੱਕਾ ਪਹਿਰਾ ਚੱਲ ਰਿਹਾ, ਲੇਕਿਨ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ।
ਕੋਈ ਕਾਰਵਾਈ ਨਹੀਂ ਕੀਤੀ। ਜੇ ਕਾਰਵਾਈ ਕਰੇ ਅੰਦਰ ਵੜ ਨਹੀਂ ਸਕਦੇ ਸੀ ਜੀ ਉਹ।
ਹੂੰ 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 ਹੂੰ
ਐਮਐਲਏ ਦੀ ਸ਼ੈ, ਬੀਜੇਪੀ ਦੀ ਸਾਜ਼ਿਸ਼ ਹੈ ਵੀ ਸਿੱਖਾਂ ਦੀ ਆਵਾਜ਼ ਬੰਦ ਕੀਤੀ ਜਾਵੇ, ਇਹ ਸਿੱਖ ਸਰਕਾਰ ਦੇ ਖਿਲਾਫ ਬੋਲ ਨਾ ਸਕਣ।
ਕਿੰਨੇ ਸਿੱਖ ਜ਼ਖਮੀ ਹੋਏ ਜੀ ਇਹਦੇ 'ਚ?
ਇਹਦੇ 'ਚ ਤਕਰੀਬਨ ਜੀ 7 ਸਿੰਘ ਤਾਂ ਗੰਗਾਨਗਰ ਐਡਮਿਟ ਹੈ ਜੀ, ਤੇ ਬਾਕੀ ਉਹ ਗੋਲੂ ਵਾਲੇ ਉੱਥੇ ਐਡਮਿਟ ਹੈ ਜੀ, 4 ਸਿੰਘ ਉੱਥੇ।
ਜੀ। ਮੈਂ ਤੁਹਾਡੀ ਵੀਡੀਓ ਸੁਣ ਰਿਹਾ ਸਾਂ ਵੀ ਕੁਝ ਸਿੰਘ ਜਿਹੜੇ ਨੇ ਜਿਨ੍ਹਾਂ ਨੂੰ ਥੋੜੇ ਗੰਭੀਰ ਹਾਲਤ 'ਚ ਵੀ ਨੇ, ਉਹਨਾਂ ਨੂੰ ਖਤਰਾ ਵੀ ਹੋ ਸਕਦਾ ਹੈ, ਕੋਈ ਐਸੀ ਗੱਲ ਵੀ ਹੈ ਜੀ?
ਉਹ ਜੀ ਬਿਲਕੁਲ ਉੱਥੇ ਇੱਕ ਕਾਬਲ ਸਿੰਘ ਜੀ ਹੈ, ਉਹ ਆਈਸੀਯੂ ਵਾਰਡ ਭਰਤੀ ਹੈ, ਉਹ ਸੀਰੀਅਸ ਜ਼ਿਆਦਾ ਹੈਗੇ ਆ।
ਜੀ। ਜੀ।
ਤੇ ਇੱਕ ਬਾਪੂ ਅੰਗਰੇਜ਼ ਸਿੰਘ ਬਜ਼ੁਰਗ ਹੈਗੇ, ਉਹ ਵੀ ਬੜੇ ਸੀਰੀਅਸ ਹੈਗੇ ਆ।
ਜੀ।
ਬਾਪੂ ਨੈਬ ਸਿੰਘ ਹੈ, ਛੋਟੇ ਛੋਟੇ ਬੱਚੇ ਹੈਗੇ ਆ ਜੀ।
ਤੇ ਬੀਬੀ ਹਰਮੀਤ ਕੌਰ ਜੀ, ਉਹਨਾਂ ਦਾ ਪਤਾ ਲੱਗ ਗਿਆ ਜੀ ਉਹ ਕਿੱਥੇ ਨੇ? ਕਿਉਂਕਿ ਉਹ ਠੀਕ ਨੇ।
ਹਾਂ, ਪਤਾ ਲੱਗ ਗਿਆ ਉਹਨਾਂ, ਠੀਕ ਹੈ ਜੀ ਬਿਲਕੁਲ। ਹਾਂ, ਬਦਤਮੀਜ਼ੀ ਜ਼ਰੂਰ ਕੀਤੀ ਉਹਨਾਂ ਨੇ ਬੀਬੀ ਨਾਲੇ।
ਤੇ ਰਾਜਸਥਾਨ ਦੇ ਸਿੰਘ ਜਿਹੜੇ ਨੇ ਹੁਣ ਕੀ ਇਹਦੇ 'ਚ ਅੱਗਾ ਕੀ ਫੈਸਲਾ ਲੈ ਰਹੇ ਹੋ ਤੁਸੀਂ, ਤੇ ਬਾਕੀ ਜਿਹੜੀ ਕੌਮ ਹੈ ਉਹਨੂੰ ਤੁਸੀਂ ਕੀ ਜਿਹੜਾ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਬਿਲਕੁਲ ਜੀ ਇਹ ਅਕਾਲ ਤਖਤ ਸਾਹਿਬ ਤੇ ਮੈਸੇਜ ਕਨਵੇ ਕਰਤਾ, ਧਾਮੀ ਸਾਹਿਬ ਨਾਲ ਗੱਲ ਹੋ ਗਈ ਹੈ, ਠੀਕ ਹੈ ਨਾ ਜੀ, ਕਿਉਂਕਿ ਇਹ ਹਮਲਾ ਧਰਮ ਸਥਾਨ ਤੇ ਹੈ।
ਜੀ। ਜੀ।
ਹੁਣ ਜਿੱਦਾਂ ਦੇ ਐਸਜੀਪੀਸੀ ਅਕਾਲ ਤਖਤ ਆਦੇਸ਼ ਕਰੂ, ਜਿੱਥੇ ਜੋ ਆਦੇਸ਼ ਕਰਨਗੇ ਅਸੀਂ ਉਹਤੇ ਪਹਿਰਾ ਦੇਵਾਂਗੇ ਜੀ ਆ ਕੇ।
ਬਿਲਕੁਲ ਠੀਕ ਹੈ। ਜਿਹੜਾ ਪੁਲਿਸ ਨੇ ਪਰਚਾ ਦਰਜ ਕੀਤਾ ਉਹ ਕਿਹੜੀਆਂ ਧਾਰਾਂ 'ਚ ਕੀਤਾ ਜੀ?
ਪੁਲਿਸ ਨੇ ਧਾਰਾ ਕਿਹਨੂੰ ਪਤਾ ਨਹੀਂ, ਉਹਨਾਂ 2 ਪਰਚੇ ਦਰਜ ਕੀਤੇ ਪੁਲਿਸ ਨੇ। ਇੱਕ ਤਾਂ ਸਾਡੀ ਅੱਖਾਂ 'ਚ ਘੱਟਾ ਪਾਉਣ ਵਾਸਤੇ ਇੱਕ ਤਾਂ ਪਰਚਾ ਦਰਜ ਕਰ ਲਿਆ ਰਾਜਕੀय ਕਾਰਿਆਂ 'ਚ ਵਾਧਾ ਪਾਉਣ ਦਾ, ਵੀ ਸਾਡਾ ਪਹਿਰਾ ਸੀ, ਬੰਦੇ ਬਾਹਰੋਂ ਆ ਕੇ ਧੱਕਾ ਕੇ ਅੰਦਰ ਵੜ ਗਏ, ਇੱਕ ਉਹ ਦਰਜ ਕੀਤਾ ਜੀ।
ਹੂੰ। ਜੀ। ਜੀ।
ਇੱਕ ਬੀਬੀ ਹਰਮੀਤ ਕੌਰ ਨੇ ਕੇਸ ਦਰਜ ਕਰਾਇਆ ਜੀ।
ਬੀਬੀ ਹਰਮੀਤ ਕੌਰ ਨੇ ਜਿਹੜਾ ਕਰਾਇਆ ਉਹਦੇ ਤੇ ਪਰਚਾ ਦਰਜ ਹੋਇਆ।
ਹਾਂ, 2 ਕੇਸ ਦਰਜ ਹੋਏ ਉਹਨਾਂ ਖਿਲਾਫ ਹੋਏ ਆ ਜੀ।
ਇਹਦੇ 'ਚ ਅਟੈਂਪਟ ਟੂ ਮਰਡਰ ਦੀ ਨਾਲ ਲਾਈ ਹੈ ਕਿ ਨਹੀਂ ਲਾਈ ਧਾਰਾ? ਕਿਉਂਕਿ ਇਹਦਾ clear cut attempt to murder ਹੈ, ਟ੍ਰੈਸਪਾਸਿੰਗ ਵੀ ਹੈ, ਅਟੈਂਪਟ ਟੂ ਮਰਡਰ ਵੀ ਹੈ।
ਹਾਂਜੀ ਹਾਂਜੀ ਹਾਂਜੀ, ਇਹ ਨਹੀਂ ਪਤਾ, ਇਹ ਨਹੀਂ ਪਤਾ ਜੀ, ਪਰ ਕਿਉਂਕਿ
ਇਹ ਤੁਹਾਨੂੰ ਮਿਲਦਾ ਪਰਚਾ ਤੇ ਇੱਕ ਵਾਰੀ ਜ਼ਰੂਰ, ਮੇਰਾ ਨੰਬਰ ਤੁਹਾਡੇ ਕੋਲ ਆ ਗਿਆ, ਪਰਚੇ ਨੂੰ ਜ਼ਰੂਰ ਭੇਜਣਾ ਤੇਰਾ, ਉਹਦੀ ਥੋੜ੍ਹੀ ਘੋਖ ਕਰਾਂਗੇ।
ਮੈਂ ਪਰਚਾ ਤਾਂ WhatsApp ਕਰ ਦੂੰਗਾ ਜੀ।
ਤੇ ਬਾਕੀ ਜਿਸ ਟਾਈਮ ਵੀ।
ਤੁਸੀਂ ਇੱਕ ਕਮਾਲ ਦੀ ਗੱਲ ਦੇਖੋ ਵੀ ਅਜੇ ਬੰਦੇ ਬੈਠੇ ਆ, ਪੁਲਿਸ ਬਾਹਰ ਖੜੀ, ਪੁਲਿਸ ਅਜੇ ਨਹੀਂ ਕੱਢ ਰਹੀ, ਪੁਲਿਸ ਨਾ ਫੜ ਰਹੀ ਉਹਨਾਂ ਨੂੰ।
ਅੱਛਾ ਜੀ।
ਵੀ ਤੁਹਾਡੇ ਸਾਹਮਣੇ ਦੋਸ਼ੀ ਬੈਠੇ ਐ, ਕੋਈ ਕਰ ਵੀ ਨਹੀਂ ਹਜੇ, ਦਬਾਅ ਨਾ ਸਰਕਾਰ ਦਾ ਜੀ,
ਮਤਲਬ ਕੋਈ ਗ੍ਰਿਫਤਾਰੀ ਨਹੀਂ ਕੀਤੀ ਪੁਲਿਸ ਨੇ ਹਾਲੇ ਤੱਕ। ਸਰਕਾਰ ਔਰ ਪੁਲਿਸ ਦੀ ਕਲੀਅਰ ਮਿਲੀ ਭਗਤ ਹੈ, ਤੁਹਾਡਾ ਇਹ ਕਹਿਣਾ ਹੈ
ਬਿਲਕੁਲ ਮਿਲੀ ਭਗਤ ਹੈ ਜੀ। ਇਸੇ ਕਰਕੇ ਬੰਦੇ ਸਾਹਮਣੇ ਬੈਠੇ ਨਜ਼ਰ ਆ ਰਹੇ ਉਹਨਾਂ ਨੂੰ, ਉਹ ਵੀਡੀਓ ਬਾਰੇ ਛੱਤ ਤੇ ਚੜ੍ਹ ਗਏ ਜੀ।
ਜੀ। ਮੈਂ ਦੇਖ ਰਿਹਾ ਇੱਕ ਬਜ਼ੁਰਗ ਜਿਹੜੇ ਨੇ ਉਹ ਨਿਹੰਗ ਸਿੰਘ ਨੇ ਸ਼ਾਇਦ, ਜਿਨ੍ਹਾਂ ਦੇ ਅਟੈਕ ਹੋਇਆ।
ਅੱਛਾ, ਉਹਨਾਂ ਨੇ ਕਿਹਾ ਵੀ ਅਸੀਂ ਦਸ਼ਮੇਸ਼ ਤਰਨਾ ਦਲ ਦੇ ਹਾਂ।
ਹੂੰ
ਮੇਰੀ ਬਾਬਾ ਮੇਜਰ ਸਿੰਘ ਗੱਲ ਹੋਈ ਹੈ, ਬਾਬਾ ਮੇਜਰ ਨੇ ਕਹਿੰਦਾ ਮੇਰੇ ਕੋਈ ਬੰਦੇ ਨਹੀਂ ਹੈ,
ਹੂੰ ਨਹੀਂ, ਬੰਦੇ ਨਾਮ ਹੀ ਹੁਣ ਸਿੱਖ ਤਾਂ ਹੈਗੇ ਐ, ਸਿੱਖ ਤਾਂ ਹੈਗੇ ਐ।
ਇਹ ਮੇਰੇ ਕੋਈ ਬੰਦੇ ਨਹੀਂ ਆਏ ਆ। ਹਾਂਜੀ,
ਬਾਬਾ ਮੇਜਰ ਸਿੰਘ ਨੂੰ ਇਹ ਤਾਂ ਪਤਾ ਵੀ ਸਿੱਖ ਤੇ ਹੈਗੇ ਆ, ਸਿੱਖਾਂ ਤੇ ਗੁਰੂ ਘਰ ਤੇ ਅਟੈਕ ਹੋਇਆ ਹੈ, ਭਾਵੇਂ ਤੁਹਾਡੇ ਦਲ ਦੇ ਹੋਣ ਜਾਂ ਨਾ ਹੋਣ, ਤੁਹਾਡਾ ਫਰਜ਼ ਬਣਦਾ ਉੱਥੇ ਜਾਓ ਤੁਸੀਂ।
ਬਿਲਕੁਲ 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 ਬਿਲਕੁਲ। ਉਹਨਾਂ ਨੇ ਕਿਹਾ ਬਿਲਕੁਲ, ਮੈਂ ਵੀਡੀਓ ਪਾ ਕੇ ਮੈਂ ਇਹਦਾ ਕਹਿੰਦਾ ਖੰਡੇ ਕਰੂੰਗਾ, ਮੈਂ ਬਿਲਕੁਲ ਐਕਸ਼ਨ ਲਊਂਗਾ। ਦੇਖੋ ਕੀ ਕਰਦੇ ਆ, ਇਸ ਤਾਂ ਮੈਂ ਸਿੱਖ ਨੂੰ ਹੀ ਕਰਤਾ ਉਹਨਾਂ ਨੂੰ।
ਹੂੰ
ਅਸੀਂ ਰਾਜਸਥਾਨ ਸਿੱਖ ਜਥੇਬੰਦੀ ਤਿਆਰ ਹੈ, ਵੇਟ ਕਰ ਰਹੀ ਹਾਂ ਜੋ ਆਦੇਸ਼ ਪੰਜਾਬ ਤੋਂ ਆਊਗਾ ਨਾ ਜੀ, ਉਹਦੇ ਮੁਤਾਬਕ ਅਸੀਂ ਅਗਲੀ ਕਾਰਵਾਈ ਸ਼ੁਰੂ ਕਰ ਦਾਂਗੇ ਜੀ।
ਜੀ। ਚਲੋ ਕੋਈ ਨਹੀਂ ਜੀ, ਹਰਿਆਣੇ ਦੇ ਸਿੱਖ ਵੀ ਤੁਹਾਡੇ ਨਾਲ ਨੇ, ਜਿੱਥੇ ਲੋੜ ਹੋਏ ਦੱਸਣਾ ਤੇ ਸਿੱਖ ਜਿਹੜੇ ਵੱਧ ਚੜ੍ਹ ਕੇ ਪਹੁੰਚਣਗੇ।
Thank you Pannu Sahib, thank you, thank you, thank you.
ਬਹੁਤ ਧੰਨਵਾਦ ਜੀ। Waheguru ji ਕਾ ਖਾਲਸਾ, Waheguru ji ਕੀ ਫਤਿਹ।
Khalsa Waheguru Fateh.
ਸੋ ਇਹ ਸਨ ਸਰਦਾਰ ਤਜਿੰਦਰਪਾਲ ਸਿੰਘ ਟਿੰਮਾ, ਜਿਨ੍ਹਾਂ ਨੇ ਇਸ ਪੂਰੀ ਘਟਨਾਕ੍ਰਮ ਦੇ ਪਿੱਛੇ ਜਿਹੜੀ ਉੱਥੋਂ ਦੀ ਰੂਲਿੰਗ ਪਾਰਟੀ ਹੈ ਬੀਜੇਪੀ ਔਰ ਸੰਘ ਦੇ ਉੱਤੇ ਸਿੱਧਾ ਸਿੱਧਾ ਆਰੋਪ ਲਗਾਇਆ ਕਿ ਲੋਕਲ ਐਮਐਲਏ ਜਿਹੜਾ ਉਹਦੀ ਮਿਲੀ ਭੁਗਤ ਨਾਲ ਇਹ ਸਾਰਾ ਕੰਮ ਹੋਇਆ। ਔਰ ਸਭ ਤੋਂ ਹੈਰਾਨੀ ਦੀ ਗੱਲ ਇਹ ਹੈ ਕਿ ਪੁਲਿਸ ਨੂੰ, ਸੁਪਰੀਮ ਕੋਰਟ ਨੂੰ, ਹਾਈ ਕੋਰਟ ਨੂੰ, ਡੀਜੀਪੀ ਨੂੰ ਪਹਿਲਾਂ ਹੀ ਈਮੇਲ ਕਰ ਦਿੱਤੀ ਗਈ ਸੀ ਕਿ 4 ਤਰੀਕ ਨੂੰ ਹਮਲਾ ਹੋਏਗਾ, 4 ਤਰੀਕ ਦੇ ਹਮਲੇ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਜਾ ਰਹੀ ਹੈ। ਲੇਕਿਨ ਪ੍ਰੀ ਇੰਟੀਮੇਸ਼ਨ ਹੋਣ ਦੇ ਬਾਵਜੂਦ ਉੱਥੇ ਜਿਹੜੇ ਨੇ ਪ੍ਰਬੰਧ ਕਿਉਂ ਨਹੀਂ ਕੀਤੇ ਗਏ? ਜਿਹੜੀ ਮੌਕੇ ਤੇ ਪੁਲਿਸ ਦੀ ਉਹਨਾਂ ਦਾ ਰੋਲ ਕੀ ਰਿਹਾ, ਉਹਨਾਂ ਨੇ ਕਿਉਂ ਨਹੀਂ ਡੱਕਿਆ? ਉਹਨਾਂ ਨੇ ਕੋਈ ਜਿਹੜਾ ਰੋਕਣ ਵਾਸਤੇ ਕਿਸੇ ਤਰ੍ਹਾਂ ਦਾ ਵੀ ਜਿਹੜਾ ਇੱਕ ਪੁਲਿਸ ਦੀ ਜਿਹੜੀ ਡਿਊਟੀ ਹੁੰਦੀ ਹੈ ਕਿ ਲੋੜ ਪਏ ਤੇ ਹਵਾਈ ਫਾਇਰ ਕਰੇ ਜਾਂ ਅੱਗੋਂ ਜਿੱਦਾਂ ਵੀ ਲੋੜ ਪਏ ਰੋਕੇ, ਪੁਲਿਸ ਨੇ ਉਹ ਕਾਰਵਾਈ ਕਿਉਂ ਨਹੀਂ ਕੀਤੀ? ਇਹਦੇ 'ਚ ਕਿਹੜੀਆਂ ਕਿਹੜੀਆਂ ਧਾਰਾਵਾਂ ਦੇ ਵਿੱਚ ਪਰਚੇ ਦਰਜ ਹੋਏ ਨੇ? ਜਿਹੜੇ ਬੰਦੇ ਜਿਹੜੇ ਹਮਲਾ ਕਰਨ ਵਾਲੇ ਨੇ ਉਹ ਬੰਦੇ ਹਾਲੀ ਅਗਰ ਉਸ ਪਿੰਡ 'ਚ ਘੁੰਮ ਰਹੇ ਨੇ, ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾ ਰਿਹਾ? ਇਹ ਬੜੇ ਸਵਾਲ ਨੇ। ਰਾਜਸਥਾਨ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ, ਸੈਂਟਰ ਵਿੱਚ ਵੀ ਬੀਜੇਪੀ ਦੀ ਸਰਕਾਰ ਹੈ ਔਰ ਇਹ ਮੁੱਦਾ ਕੇਵਲ ਰਾਜਸਥਾਨ ਤੱਕ ਸੀਮਿਤ ਰਹਿਣ ਵਾਲਾ ਨਹੀਂ ਹੈ, ਇਹ ਪੂਰੇ ਦੇਸ਼ ਵਿੱਚ ਜਾਏਗਾ, ਪੂਰੀ ਦੁਨੀਆ ਦੇ ਸਿੱਖਾਂ ਦੇ ਵਿੱਚ ਇਹਦਾ ਮੈਸੇਜ ਜਾਏਗਾ। ਇੱਕ ਪਾਸੇ ਸਰਕਾਰ ਜਿਹੜੀ ਹੈ ਗੁਰੂ ਤੇਗ ਬਹਾਦਰ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਮਨਾ ਰਹੀ ਹੈ ਤੇ ਪ੍ਰਧਾਨ ਮੰਤਰੀ ਜੀ ਇਹ ਦੱਸ ਰਹੇ ਨੇ ਕਿ ਜਦੋਂ 84 ਦੇ ਦੰਗੇ ਹੋਏ ਸੀ, ਜਿਹਨੂੰ ਅਸੀਂ ਸਿੱਖ ਨਸਲਕੁਸ਼ੀ ਕਹਿੰਦੇ ਹਾਂ, ਉਹਦੇ ਵਿੱਚ ਸਾਡੇ ਬੀਜੇਪੀ ਦੇ ਸਾਥੀਆਂ ਨੇ ਤੇ ਆਰਐਸਐਸ ਦੇ ਸਾਥੀਆਂ ਨੇ ਸਿੱਖਾਂ ਨੂੰ ਬਚਾਇਆ ਸੀ ਜਦੋਂ ਕਾਂਗਰਸ ਨੇ ਉਹ ਹਮਲਾ ਕਰਵਾਇਆ ਸੀ। ਦੂਜੇ ਪਾਸੇ ਇਹ ਆਰੋਪ ਲੱਗ ਰਹੇ ਨੇ ਕਿ ਉਹਨਾਂ ਦੀ ਆਪਣੀ ਪਾਰਟੀ ਦੇ ਬੰਦੇ ਜਿਹੜੇ ਨੇ, ਆਪਣੀ ਪਾਰਟੀ ਦੇ ਐਮਐਲਏ ਜਿਹੜੇ ਨੇ, ਉਹ ਮੰਦਿਰ ਵਿੱਚ ਸਾਰਿਆਂ ਨੂੰ ਇਕੱਠਾ ਕਰਕੇ ਤੇ ਉੱਥੋਂ ਜਾ ਕੇ ਅਟੈਕ ਕਰ ਰਹੇ ਨੇ ਗੁਰੂ ਘਰ ਦੇ ਉੱਤੇ ਔਰ ਸੂਚਨਾ ਮਿਲਣ ਦੇ ਬਾਵਜੂਦ ਜਿਹੜੀ ਹੈ ਪੁਲਿਸ ਕਾਰਵਾਈ ਨਹੀਂ ਕਰ ਰਹੀ। ਬੁਰੀ ਤਰ੍ਹਾਂ ਸਿੱਖ ਜ਼ਖਮੀ ਹੋਏ ਨੇ, ਅਟੈਕ ਕੀਤੇ ਗਏ ਨੇ, ਬੱਚੇ ਨਹੀਂ ਬਖਸ਼ੇ ਗਏ, ਬੀਬੀਆਂ ਨਹੀਂ ਬਖਸ਼ੀਆਂ ਗਈਆਂ, ਬਜ਼ੁਰਗ ਨਹੀਂ ਬਖਸ਼ੇ ਗਏ। ਮੈਨੂੰ ਲੱਗਦਾ ਹੈ ਕਿ ਬੀਜੇਪੀ ਸਰਕਾਰ ਨੂੰ ਬੜੇ ਗੰਭੀਰਤਾ ਨਾਲ ਇਸ ਮੁੱਦੇ ਦੇ ਉੱਤੇ ਸੋਚਣਾ ਪਏਗਾ। ਬਣਦੀ ਕਾਰਵਾਈ ਜਿਹੜੀ ਆ ਤੁਰੰਤ ਕੀਤੀ ਜਾਣੀ ਚਾਹੀਦੀ ਹੈ ਤਾਂ ਕਿ ਜਿਹੜੀ ਇੱਕ ਬੇਗਾਨਗੀ ਦੀ ਭਾਵਨਾ ਹੈ, ਇੱਕ ਜਿਹੜਾ ਇਹ ਲੱਗਦਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਸਾਨੂੰ ਦੂਜੇ ਦਰਜੇ ਦੇ ਸ਼ਹਿਰੀ ਵਾਲਾ ਸਾਡੇ ਨਾਲ ਸਲੂਕ ਕੀਤਾ ਜਾ ਰਿਹਾ ਹੈ, ਉਹ ਭਾਵਨਾ ਜਿਹੜੀ ਹੈ ਉਹ ਅੱਗੇ ਨਾ ਵਧੇ। ਇਹਦੇ ਵਾਸਤੇ ਸਾਡੀ ਨਜ਼ਰ ਰਹੇਗੀ। ਜੋ ਵੀ ਇਹਦੇ 'ਚ ਕਾਰਵਾਈ ਹੋਏਗੀ, ਜੋ ਦਰਜ ਹੋਈ ਹੈ, ਅਸੀਂ ਉਹਦੀ ਕਾਪੀ ਮੰਗਾਵਾਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿਹੜੀ ਕਿਹੜੀ ਧਾਰਾ ਵਿੱਚ ਪਰਚਾ ਦਰਜ ਕੀਤਾ ਗਿਆ ਔਰ ਅੱਗੇ ਕੀ ਕਾਰਵਾਈ ਹੋਈ ਹੈ, ਕੀ ਸਿੱਖ ਜਥੇਬੰਦੀਆਂ ਦੀ ਕਾਲ ਰਹੇਗੀ, ਇਹ ਤੁਹਾਡੇ ਨਾਲ ਅਸੀਂ ਸਾਂਝੀ ਕਰਦੇ ਰਹਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।